ਹਾਂਜੀ, ਸਵਾਗਤ ਹੈ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜਿਹੜੇ ਬਾਈ ਆਪਣੇ ਚੈਨਲ ਤੇ ਵੀਡੀਓ ਪਹਿਲੇ ਵੀ ਦੇਖਦੇ ਆ, ਉਹਨਾਂ ਬਾਈਆਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ ਜੀ। ਤੇ ਆਹ ਆਪਣੀ ਮੱਕੀ ਆ ਗਈ ਬਈ, ਤੀਹ ਤੇਤੀ ਅੱਸੀ ਵਾਲਿਆਂ ਦਾ ਬੀਜ ਆ ਬਈ ਇਹ। ਤਿੰਨ ਸਾਲ ਹੋ ਗਏ ਆਪਣੇ ਬੀਜ ਨੂੰ ਬਈ, ਵਧੀਆ ਇਹ ਹਰ ਸਾਲ ਹੋ ਜਾਂਦੀ ਆ। ਤੇ ਆਪਣੇ ਉਨੱਤੀ ਜੁਲਾਈ ਨੂੰ ਆਪਾਂ ਅਚਾਰ ਪਾਉਣਾ ਬਈ। ਇਹ ਮੱਕੀ ਉਹ ਜਿਹੜੀ ਬਾਅਦ ਚ ਬੀਜੀ ਆ, ਤੇ ਕੁਛ ਅਚਾਰ ਤਾਂ ਆਪਾਂ ਪਰਸੋਂ ਪਾਤਾ ਬਾਈ, ਜਿਹੜੀ ਅਗੇਤੀ ਬੀਜੀ ਸੀ ਇਹ ਪਛੇਤੀ ਆ ਗਈ ਬਈ। ਆਹ ਕਿੱਲਾ ਆਪਣਾ ਥੋੜੀ ਜਿਹੀ ਮੱਕੀ ਮਾੜੀ ਰਹਿ ਗਈ ਬਾਈ, ਤੁਸੀਂ ਦੇਖ ਸਕਦੇ ਆ।
ਇਹ ਇਲਾਜ ਦੱਸੋ।
ਤੇ ਤੇ ਆਹ ਆਪਣਾ ਦੋਸਤ ਅੱਜ ਦੋਸਤ ਮਿੱਤਰ ਆਇਆ ਸੀ, ਆਹ ਨਾਲ ਵੀ ਗੱਲਬਾਤ ਕਰਦੇ ਆ ਆਪਾਂ। ਕਿਉਂ ਕਿਵੇਂ ਆ ਬਾਈ ਜੋਤ?
ਠੀਕ ਆ ਬਈ, ਵਧੀਆ ਵਧੀਆ।
ਕਿਉਂ ਆਉਂਦੇ ਨਜ਼ਾਰੇ ਫਿਰ?
ਪੂਰੇ।
ਇਹ ਮੈਨੂੰ ਕਹਿੰਦਾ ਬਈ ਮੱਕੀ ਲੈ ਕੇ ਆਣੀ ਆ ਵੱਢ ਕੇ। ਮੈਂ ਕਿਹਾ ਬਈ ਲੈ ਆ ਆ, ਕੋਈ ਗੱਲ ਨਹੀਂ। ਤੇ ਇਹ ਕਹਿੰਦਾ ਮੈਂ ਕੀ ਲੈ ਕੇ ਆਵਾਂ? ਮੈਂ ਕਿਹਾ ਤੂੰ ਟਰਾਲਾ ਪਾ ਲਿਆ। ਇਹ ਬਈ ਆਹ ਲਿਆ ਲੈ, ਟਰੈਕਟਰ ਲੈ ਆਇਆ ਬਈ, ਜਹਾਜ਼ ਉਹ ਖੜਾ ਲੈ, ਦੇਖ ਸਕਦੇ ਆ ਬਈ। ਇਹ ਵੇਖੋ ਤੁਸੀਂ ਸੜਕ ਤੋਂ ਚੱਲ ਪੈਂਦੀ ਆ ਉਹ, ਤੁਸੀਂ ਦੇਖ ਸਕਦੇ ਆ ਬਈ। ਤੇ ਬਹੁਤ ਅੱਗੇ ਵੀ ਬਹੁਤ ਪਿਆ ਇਹ ਤਾਂ, ਕੱਲ੍ਹ ਨੂੰ ਆਵੇਂਗਾ।
ਬੰਬ ਪੈ ਗਿਆ ਬਈ ਯਾਰ, ਵੱਢਣੀ ਬਹੁਤ ਔਖੀ ਹੈ ਯਾਰ ਇਹ। ਪੰਗਾ ਪੁੰਗਾ ਨਾ ਲੈ ਬੈਠੋ ਕੋਈ ਇਹਦਾ।
ਤੇ ਇੱਕ ਬਈ ਨੇ ਨਾ ਹੁਣ ਸਾਰੀ ਕੰਮ ਕਰਤਾ, ਪਾਣੀ ਪੀ ਕੇ। ਆਹ ਦੇਖੋ ਜੀ, ਕੰਮ
ਸਰੀਰ ਸਾਡੇ ਝੋਟੇ ਵਰਗੇ, ਭੈਣ ਭੰਨਦੀ ਅਸੀਂ ਦਾਤੀ।
ਕੰਮ ਮਹਿੰਗਾ ਪਾਤਾ ਤੂੰ ਯਾਰ।
ਹੋਰ ਬਈ ਯਾਰ, ਸੱਠ ਰੁਪਏ ਦੀ ਦਾਤੀ ਸੀ ਯਾਰ, ਖੂਹ ਚ ਗਈ ਯਾਰ।
ਕਿੰਨੇ ਪਹੂ ਤੇਰੇ ਕੋਲੇ?
ਬਈ ਆਪਣੇ ਕੋਲ ਹੈਗਾ ਸੱਤ ਅੱਠ।
ਠੀਕ ਹੈ, ਫਿਰ ਸਰ ਜੂ ਇਹਨਾਂ ਨਾਲ
ਸਰ ਜੂਗੇ, ਦੋ ਗੇੜੇ ਲਾਵਾਂਗੇ ਆਪਾਂ।
ਦੋ ਅਗਰ ਦੋ ਗੇੜੇ ਲਾਵਾਂਗੇ ਲੈ। ਆਹ ਦੇਖੋ ਬਈ ਇੰਨੀ ਕੁ ਤਾਂ ਹੈ ਬਾਈ ਜੋਤ, ਇੰਨੀ ਕੁ ਤਾਂ ਮੈਂ ਕੱਲੇ ਖਿੱਚ ਕੇ ਲੈ ਜੂਗਾ।
ਆਹ ਬਈ ਪਾਂਡੇ ਕਾ ਵੱਢੀ ਪਈ ਯਾਰ, ਆ ਵੀ ਦਿਖਾ ਦੇ। ਲੈ ਜਾ ਬਈ, ਟੋਚਨ ਪਾ ਦੇਣਾ ਤੇਰੇ ਮਗਰ।
ਦੇਖੋ ਬਈ ਦਿਖਾਉਣੇ ਆਪਾਂ ਬਾਈ, ਜਹਾਜ਼ ਤੇ ਆਇਆ ਜਹਾਜ਼ ਆ ਬਾਈ ਦਾ। ਆਪਣੇ ਕੋਲ ਤਾਂ ਬਈ ਸੱਤ ਸੌ ਪੈਂਤੀ ਆ ਤੇ ਆਪਣੇ ਦੋਸਤ ਕੋਲੇ ਆਹ ਬਾਈ ਜਹਾਜ਼ ਹੀ ਹੈ ਤਾਂ ਬਾਈ। ਤੇ ਅੱਜ ਆਪਾਂ ਵੀ ਇਹਨੂੰ ਚਲਾ ਕੇ ਦੇਖਿਆ ਸੀ ਬਾਈ, ਬਹੁਤ ਵਧੀਆ ਚਲਾਈ ਹੈ ਜੀ। ਚਲਾਇਆ ਆਪਾਂ ਪਹਿਲੀ ਵਾਰੀ ਆ ਬਾਈ ਇਹ ਅੱਜ, ਤੇ ਬਹੁਤ ਵਧੀਆ ਚਲਾਈ ਆ ਬਾਈ, ਮੈਨੂੰ ਬਹੁਤ ਵਧੀਆ ਲੱਗਿਆ ਇਹ। ਤੇ ਆਹ ਮੱਕੀ ਦੇਖੋ ਬਾਈ ਆਪਣੀ, ਚੈੱਕ ਕਰੋ। ਇਹ ਆ ਗਿਆ ਤਸੱਲੀ ਆਣੇ ਆਪਾਂ ਬਈ, ਦਾਣੇ ਵਿਖਾਉਣੇ ਆਪਾਂ। ਹੈਂ ਕਿਵੇਂ
ਜੜ ਵਾਲੀ ਸੁੰਡੀ ਪੈ ਗਈ ਬਈ ਇਹਨੂੰ ਯਾਰ, ਤਾਂ ਕਰਕੇ ਮਾੜੀ ਰਹਿ ਗਈ।
ਆ ਤੁਸੀਂ ਦੇਖ ਸਕਦੇ ਆ ਜੀ। ਨਹੀਂ ਆਹ ਮੱਕੀ ਤਾਂ ਬਹੁਤ ਚੰਗੀ ਆ ਆਪਣੀ ਬਾਈ, ਦੇਖੋ ਕਾਲੀ ਕਾਲੀ ਪਈ ਐ। ਤੇ ਉਨੱਤੀ ਜੁਲਾਈ ਨੂੰ ਪਾਵਾਂਗੇ ਅਚਾਰ ਆਪਾਂ ਬਾਈ। ਤੇ ਆਪਣਾ ਦੋਸਤ ਆਪਣਾ ਬਾਈ ਆ ਵੀ ਆਊਗਾ ਉਨੱਤੀ ਜੁਲਾਈ ਨੂੰ।
ਕੀ ਆ,
ਜਿੰਨੇ ਮੇਰੇ ਭਰਾ ਵੀਡੀਓ ਦੇਖ ਰਹੇ ਆ
ਸਾਰਿਆਂ ਨੇ ਅਚਾਰ ਪਾਉਣ ਆਉਣਾ ਬਈ।
ਉਹ ਦੇਖਣਗੇ ਵੀ ਇਹ।
ਹਾਂ ਹਾਂ, ਵਿਖਾ ਪਾ ਦੀ ਵੀਡੀਓ।
ਬਸ ਪੱਕੀ ਗੱਲ ਆ?
ਆਹ ਦੇਖ, ਆਹ ਖੜਾ ਕਿੰਨਾ ਗਿਆ।
ਠੀਕ ਆ ਵੀ ਆਪਣੀ ਸੁੱਖ ਚਾਹੀਦੀ ਆ ਹਨਾ।
ਆ ਦਾਤੀ ਆ ਬਾਈ ਤੋਂ ਮੰਗਾਈ ਸੀ।
ਆਏ ਹੁਣ ਤਾਂ ਮੈਂ ਲਿਆ ਕੇ ਦੇਣੀ ਸੀ ਪਾਣੀ ਦਿੱਤੀ।
ਹੋਰ ਬਸ ਇਹ ਵੀ ਘੰਟਾ ਕੀ ਜਾਂਦੀ ਆ, ਖੜਕਾ ਦਿਆਂਗੇ ਆਪਾਂ।
ਨਾ ਨਾ ਤੜਕੇ ਵੱਢਣੇ ਆ ਸੀ ਬਾਈ।
ਨਹੀਂ, ਆਪਾਂ ਨਵੀਂ ਲਿਆਵਾਂਗੇ। ਤੂੰ
ਆਹ ਦੇਖੋ ਜੀ ਮੱਕੀ ਜਾਣਾ ਜ਼ਿਆਦਾ ਖੱਬਲ ਜਿਹਾ ਹੋ ਗਿਆ। ਬਾਕੀ ਆਹ ਬਾਣ ਸਾਫ ਆ ਵੀ ਤੁਸੀਂ ਦੇਖ ਸਕਦੇ ਆ। ਇਹ ਚ ਬਈ ਇੱਕ ਤਾਂ ਬਾਣ ਚ ਰੇਤਾ ਪਾਈ ਹੋਈ ਸੀ ਪਹਿਲਾਂ, ਤੇ ਤਾਂ ਕਰਕੇ ਇੱਕ ਤਾਂ ਸਰਪੇ ਕਣਕ ਤੇ ਪਹਿਲਾਂ ਕੀਤੀ ਸੀ, ਉਹ ਮੈਨੂੰ ਪਤਾ ਕਿਹੜੀ ਕੀਤੀ ਆ ਪਤਾ ਨਹੀਂ।
ਪਹਿਲਾਂ
ਠੀਕ ਹੈ ਬਾਈ। ਬਾਈ ਆਪਣੇ ਨਾਲ ਦੇ ਪਿੰਡੋਂ ਆਇਆ ਬਾਈ ਤੇ ਦੋਸਤ ਮਿੱਤਰ ਆਪਣਾ ਬਾਈ। ਇਹ ਮੇਰੇ ਅਸੀਂ ਦੋਵੇਂ ਇੱਕ ਸਕੂਲ 'ਚ ਪੜ੍ਹ ਕੇ ਆਏ ਆ ਬਾਈ।
ਦੱਬ ਕੇ ਵਿਊ ਦੇ ਗਿਆ ਸਾਨੂੰ।
ਇਹ ਮੇਰੇ ਤੋਂ ਅੱਗੇ ਹੁੰਦਾ ਸੀ ਚਾਰ ਪੰਜ ਕਲਾਸਾਂ। ਚੱਕ ਦੇ ਕਰਾ ਇਹ ਮੈਨੂੰ ਬਾਈ ਕਹਿੰਦਾ ਨਾ, ਕਹਿੰਦਾ ਬਾਣ ਮੈਂ ਇਕੱਲਾ ਹੀ ਖਾਲੀ ਕਰ ਦੂੰ। ਮੈਂ ਕਿਹਾ ਆ ਜਾ ਕੋਈ ਨਾ।
ਹੋ ਗਿਆ ਜਾਣਾ ਤਾਂ ਇੰਨਾ ਦਾ ਕਰਤਾ ਸੀ।
ਇੰਨਾ ਕਰਦਾ ਦੇਖੋ।
ਪਹਿਲਾਂ ਦੋ ਕਿਹੜੇ ਲਾਇਆ ਸਮਝ ਲੈ।
ਬਾਈ ਇਧਰੋਂ ਲੈ ਕੇ ਨਾ ਜਿੱਥੇ ਉਹ ਖੜਿਆ ਬਾਈ ਦਾ ਉਹ ਕੀ ਆ ਉਹ ਜਹਾਜ਼, ਜਹਾਜ਼ ਤੋਂ ਲੈ ਕੇ ਤੇ ਇੰਨੇ ਥਾਂ 'ਚ ਲੈ ਦੇਖ ਲਓ।
ਤੇ ਕੋਲ ਘਰੇ ਲੈ ਕੇ ਜਾਣੀ ਮਰਾਜ।
ਲਓ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਇਸੇ ਤਰ੍ਹਾਂ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।